ਤੇ ਹੁਣ ਹਾਲਾਤ ਉਸੇ ਤਰ੍ਹਾਂ ਦੇ ਨੇ ਜਿਸ ਤਰ੍ਹਾਂ ਦੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਹੋਏ ਵੇ ਸੀ। ਅੱਜ ਪੰਜਾਬ ਜਿਹੜਾ ਮਤਲਬ ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ, ਪਰ ਇਹ ਪੁਲਿਸ ਸਟੇਟ ਬਣ ਕੇ ਰਹਿ ਗਿਆ ਪੰਜਾਬ। ਪੁਲਿਸ ਦੀ ਮਰਜ਼ੀ ਹੈ, ਜਿਹਨੂੰ ਚਾਹੇ ਜਦੋਂ ਚਾਹੇ ਜਿੱਥੇ ਚਾਹੇ ਚੱਕ ਕੇ ਇੰਟਰ ਐਨਕਾਊਂਟਰ ਕਰਦੇ ਨੇ, ਟਾਰਚਰ ਕਰਦੇ ਨੇ, ਝੂਠੇ ਮੁਕੱਦਮੇ ਦਰਜ ਕਰਦੇ ਨੇ। ਜਿਹੜਾ ਬੰਦਾ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ, ਉਹਨੂੰ ਅੱਤਵਾਦੀ, ਵੱਖਵਾਦੀ, ਦਹਿਸ਼ਤਗਰਦ ਗਰਦਾਨਣ ਦਾ ਯਤਨ ਕਰਦੇ ਨੇ। ਲੇਕਿਨ ਉੱਥੇ ਐਸਪੀ ਹਰਪਾਲ ਸਿੰਘ ਨੇ ਜਿਸ ਕਿਸਮ ਦਾ ਦੁਰਵਿਵਹਾਰ ਕੀਤਾ ਇਹਨਾਂ ਦੇ ਪਰਿਵਾਰਾਂ ਨਾਲ, ਉਹਦੀ ਜਿੰਨੀ ਨਿੰਦਾ ਕੀਤੀ ਜਾ ਸਕੇ ਓਨੀ ਥੋੜੀ ਹੈ। ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਭਾਈ Amritpal Singh, ਮੈਂਬਰ ਪਾਰਲੀਮੈਂਟ ਹੈ। ਉਹਨੂੰ ਇਹ ਕਹਿਣਾ ਉਹਦੀ ਮਾਂ ਨੂੰ ਕਿ ਤੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਤੀ। ਖਾਲਸਾ ਬਹੀਰ ਚਲਾਉਣੀ ਕੋਈ ਅੱਗ ਲਾਉਣਾ ਨਹੀਂ ਹੁੰਦਾ।
ਕੀ ਪੁਲਿਸ ਦੇ ਕੋਲ ਅਜਿਹੇ ਕੋਈ ਐਵੀਡੈਂਸ ਹੋਣਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇੰਨਾ ਫੰਡ ਇਕੱਠਾ ਕੀਤਾ ਜਾਂ ਉਹਨਾਂ ਦੇ ਪਰਿਵਾਰ ਨੇ ਪੈਸਾ ਇਕੱਠਾ ਕਰ ਲਿਆ?
ਵੀ ਪੰਜਾਬ ਦੀ ਸਰਕਾਰ ਨੂੰ ਬਿਨਾਂ ਦੇਰੀ ਇਸ ਪੁਲਿਸ ਅਫਸਰ ਨੂੰ ਸਸਪੈਂਡ ਕਰਨਾ ਚਾਹੀਦਾ, ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਨੋਟਿਸ ਲੈਣਾ ਚਾਹੀਦਾ ਰਾਜਨੀਤਿਕ ਪਾਰਟੀਆਂ ਨੂੰ ਇਸ ਘਟਨਾ ਦਾ। ਉਹ ਕਿਸ ਕਿਸਮ ਦਾ ਦੋਸ਼, ਮਤਲਬ ਉਹਨੂੰ ਕਿਹਨੇ ਅਧਿਕਾਰ ਦਿੱਤਾ ਕਿ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਚਾਰ ਲੱਖ ਵੱਧ ਵੋਟਾਂ ਤੋਂ ਵੱਧ ਲੈ ਕੇ ਜਿੱਤਿਆ ਹੋਵੇ, ਜਿਹਨੂੰ ਲੋਕਾਂ ਨੇ ਫਤਵਾ ਦਿੱਤਾ ਹੋਵੇ, ਤੇ ਪਹਿਲੀ ਤਾਂ ਗੱਲ ਉਹਦੇ ਨਾਲ ਇਹ ਧੱਕਾ ਕਿ ਉਹਨੂੰ ਪਾਰਲੀਮੈਂਟ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜੇ ਪੰਜਾਬ ਦੇ ਰਾਜਨੀਤਿਕ ਲੋਕ ਨੇ, ਉਹ ਅਸਲ ਵਿੱਚ ਅੰਮ੍ਰਿਤਪਾਲ ਤੋਂ ਇਸ ਕਰਕੇ ਡਰਦੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਨੌਜਵਾਨ ਜਦੋਂ ਆਏਗਾ ਨੌਜਵਾਨਾਂ ਦੀ ਅਗਵਾਈ ਕਰੇਗਾ ਤੇ ਉਹ ਰਾਜਨੀਤਿਕ ਬੰਦਿਆਂ ਦਾ ਰਾਹ ਰੋਕਣ ਦਾ ਯਤਨ ਕਰੇਗਾ। ਉਹਨਾਂ ਦੇ ਦਿਮਾਗਾਂ ਵਿੱਚ ਇਹ ਗਲਤਫਹਿਮੀ ਬਣੀ ਹੋਈ ਹੈ, ਇਸ ਕਰਕੇ ਉਹ ਚਾਹੁੰਦੇ ਨੇ ਕਿ ਅੰਮ੍ਰਿਤਪਾਲ ਕਦੇ ਬਾਹਰ ਨਿਕਲੇ ਹੀ ਨਾ। ਪਰ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਭਲਕੇ, ਇੱਕ ਨਾ ਇੱਕ ਦਿਨ ਉਹਨੇ ਆ ਹੀ ਜਾਣਾ ਤੇ ਜਿਹੜੀ ਤਪੱਸਿਆ ਉਹਨੇ ਕੀਤੀ ਹੈ ਉਹਨੂੰ ਗਵਾਹੀ ਕਰਨ ਦਾ ਮੌਕਾ ਅਵੱਸ਼ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਗੁਰਪ੍ਰੀਤ ਗੱਲ ਕਰ ਰਹੀ ਹਾਂ ਜੀ ਅਕਾਲ ਚੈਨਲ ਤੋਂ।
ਜੀ ਗੁਰਪ੍ਰੀਤ, ਹੁਕਮ।
ਬਿਲਕੁਲ। ਸੋ ਭਾਈ ਸਾਹਿਬ, ਜਿਹੜਾ ਬੀਤੇ ਦਿਨ ਹੀ ਜਿਸ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਪੇਸ਼ੀ ਤੇ ਲਿਆਂਦਾ ਗਿਆ, ਸੋ ਉਸ ਵਾਕਿਏ ਨੂੰ ਲੈ ਕੇ ਅਸੀਂ ਤੁਹਾਡੇ ਕੋਲੋਂ ਥੋੜੀ ਜਿਹੀ ਜਾਣਕਾਰੀ ਲੈਣੀ ਚਾਹਾਂਗੇ। ਕਿੱਦਾਂ ਦੇਖਦੇ ਹੋ ਇਸ ਮਾਹੌਲ ਨੂੰ, ਕਿਉਂਕਿ ਜੋ ਉੱਥੇ ਕਾਨੂੰਨ ਵਿਵਸਥਾ ਦੇ ਹਾਲਾਤ ਬਣੇ, ਹਾਲਾਂਕਿ ਉੱਥੇ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਇਹ ਬੜਾ ਪੁਰਜ਼ੋਰ ਕਿਹਾ ਗਿਆ ਕਿ ਜਿਹੜੇ ਬੀਤੇ ਦਿਨੀ ਬਿਆਨ ਉਹਨਾਂ ਦੇ ਲੀਕ ਹੋਏ ਸੀਗੇ, ਇੱਕ ਖਾਲੀ ਕਾਗਜ਼ ਤੇ ਉਹਨਾਂ ਦੇ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਕੁੱਟਮਾਰ ਕਰਕੇ ਦਸਤਖਤ ਕਰਵਾਏ। ਉਹ ਵੀਡੀਓ ਜਿਹੜੀ ਸੀਗੀ ਉਹ ਕਹਿੰਦੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਕੋਲੋਂ ਜ਼ਬਰਦਸਤੀ ਲਈ। ਫਿਰ ਜੋ ਬੀਤੇ ਦਿਨੀ ਉਹ ਬਿਆਨ ਜਿਹੜੇ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕਿਰਦਾਰ ਕੁਸ਼ੀ ਕਰਦੇ ਸੋਸ਼ਲ ਮੀਡੀਆ ਤੇ ਵਾਇਰਲ ਹੋਏ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ ਗੁਰਪ੍ਰੀਤ, ਗੱਲ ਇਹ ਹੈ ਵੀ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਲਗਾਤਾਰ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਪੁਲਿਸ ਜਿਹੜੀ ਹੈ ਉਹ ਜਦੋਂ ਵੀ ਕਿਸੇ ਨੌਜਵਾਨ ਨੂੰ ਉਦੋਂ ਵੀ ਫੜਦੀ ਸੀ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ, ਉਦੋਂ ਵੀ ਉਹ ਬਹੁਤ ਟਾਰਚਰ ਕਰਦੇ ਤੇ ਖਾਲੀ ਸਿਗਨੇ ਆਪਣਾ ਕਾਗਜ਼ਾਂ ਤੇ ਉਹ ਦਸਤਖਤ ਕਰਵਾਉਂਦੇ ਰਹੇ ਨੇ।
ਜੀ।
ਔਰ ਅਦਾਲਤਾਂ ਦੀ ਹਾਲਤ ਇਹ ਸੀ ਕਿ ਜਦੋਂ ਅਦਾਲਤ ਵਿੱਚ ਕਿਸੇ ਨੂੰ ਮੁਲਜ਼ਮ ਨੂੰ ਪੇਸ਼ ਤੱਕ ਨਹੀਂ ਸੀ ਕਰਦੇ, ਬਲਕਿ ਪੁਲਿਸ ਆਪ ਹੀ ਉਹਦਾ ਰਿਮਾਂਡ ਲੈ ਆਉਂਦੀ ਸੀ, ਮਤਲਬ ਫਿਜ਼ੀਕਲ ਰਿਮਾਂਡ ਪੁਲਿਸ ਆਪ ਹੀ ਜਾ ਕੇ ਲੈ ਆਉਂਦੀ ਸੀ।
ਹੂੰ ਲਿਆਉਂਦਾ ਸੀ। ਹੂੰ
ਜੱਜ ਅੰਨ੍ਹੇਵਾਹ ਜਿਹੜੇ ਸਨ ਉਹ ਮਤਲਬ ਆਪਣਾ ਰਿਮਾਂਡ ਦੇਈ ਜਾਂਦੇ ਸੀ। ਤੇ ਹੁਣ ਹਾਲਾਤ ਉਸੇ ਤਰ੍ਹਾਂ ਦੇ ਨੇ ਜਿਸ ਤਰ੍ਹਾਂ ਦੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਹੋਏ ਵੇ ਸੀ।
ਹੂੰ
ਅੱਜ ਪੰਜਾਬ ਜਿਹੜਾ ਮਤਲਬ ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ, ਪਰ ਇਹ ਪੁਲਿਸ ਸਟੇਟ ਬਣ ਕੇ ਰਹਿ ਗਿਆ ਪੰਜਾਬ। ਪੁਲਿਸ ਦੀ ਮਰਜ਼ੀ ਹੈ, ਜਿਹਨੂੰ ਚਾਹੇ ਜਦੋਂ ਚਾਹੇ ਜਿੱਥੇ ਚਾਹੇ ਚੱਕ ਕੇ ਇੰਟਰ ਐਨਕਾਊਂਟਰ ਕਰਦੇ ਨੇ, ਟਾਰਚਰ ਕਰਦੇ ਨੇ, ਝੂਠੇ ਮੁਕੱਦਮੇ ਦਰਜ ਕਰਦੇ ਨੇ।
ਜੀ। ਹੂੰ ਹੂੰ
ਜਿਹੜਾ ਬੰਦਾ ਇਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਉਹਨੂੰ ਅੱਤਵਾਦੀ, ਵੱਖਵਾਦੀ, ਦਹਿਸ਼ਤਗਰਦ ਗਰਦਾਨਣ ਦਾ ਯਤਨ ਕਰਦੇ ਨੇ।
ਜੀ। ਸੋ ਜਿਸ ਜੀ
ਇਹ ਜਿਹੜੇ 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 Amritpal Singh ਉਹਨਾਂ ਦੇ ਨਾਲ ਭਾਈ ਬਾਜੇਕੇ ਉਹਨੇ ਗ੍ਰਿਫਤਾਰ ਕੀਤੇ ਨੇ, ਇਹ ਸਾਰੇ ਗਰੀਬ ਘਰਾਂ ਦੇ ਮੁੰਡੇ ਨੇ।
ਹਾਂਜੀ।
ਇਹ ਪਹਿਲਾਂ ਕੋਈ ਸਿੱਖੀ ਸਰੂਪ ਵਿੱਚ ਨਹੀਂ ਸੀ, ਪਰ ਜਦੋਂ ਅੰਮ੍ਰਿਤਪਾਲ ਨੇ ਖਾਲਸਾ ਬਹੀਰ ਚਲਾਈ, ਉਹਦੇ ਉਹਦੇ ਤੋਂ ਪ੍ਰੇਰਿਤ ਹੋ ਕੇ ਇਹਨਾਂ ਸਾਰਿਆਂ ਨੇ ਅੰਮ੍ਰਿਤ ਛਕੇ, ਆਪ ਵੀ ਅੰਮ੍ਰਿਤ ਛਕੇ ਤੇ ਇਹਨਾਂ ਨੇ ਬਾਕੀਆਂ ਨੂੰ ਵੀ ਅੰਮ੍ਰਿਤ ਛਕਾਇਆ, ਬਹੁਤ ਸਾਰੇ ਲੋਕਾਂ ਨੂੰ।
ਹੂੰ ਜੀ। ਹੂੰ
ਤੇ ਇਹ ਚੰਗੇ ਪਾਸੇ ਤੁਰੇ ਸੀ ਨੌਜਵਾਨ ਸਾਰੇ ਦੇ ਸਾਰੇ।
ਜੀ।
ਮੈਂ ਇਹਨਾਂ ਦੇ ਇਕੱਲੇ ਇਕੱਲੇ ਦੇ ਘਰ ਜਾ ਕੇ ਆਇਆ, ਜਿੰਨੇ ਵੀ ਨੌਜਵਾਨ ਗ੍ਰਿਫਤਾਰ ਕੀਤੇ ਨੇ ਸਾਰੇ ਗਰੀਬ ਘਰਾਂ ਦੇ, ਸਧਾਰਨ ਘਰਾਂ ਦੇ ਬੱਚੇ ਨੇ।
ਹੂੰ
ਤੇ Amritpal Singh ਦੀ ਅਗਵਾਈ ਇਹਨਾਂ ਨੇ ਪ੍ਰਵਾਨ ਕੀਤੀ। ਕੱਲ ਜਦੋਂ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਤਾਂ ਚਾਹੀਦਾ ਤਾਂ ਇਹ ਸੀ ਸਰਕਾਰ ਨੂੰ ਕਿ ਇਹਨਾਂ ਨੂੰ ਥਾਂ ਤੇ ਬਿਠਾਉਂਦੇ, ਇਹਨਾਂ ਦੇ ਮਾਪਿਆਂ ਦੀ ਇਹਨਾਂ ਨਾਲ ਮੁਲਾਕਾਤ ਕਰਵਾਉਣ ਦਾ ਯਤਨ ਕਰਦੇ।
ਹੂੰ ਜੀ। ਹੂੰ
ਲੇਕਿਨ ਉੱਥੇ ਐਸਪੀ Harpal Singh ਨੇ ਜਿਸ ਕਿਸਮ ਦਾ ਦੁਰਵਿਵਹਾਰ ਕੀਤਾ ਇਹਨਾਂ ਦੇ ਪਰਿਵਾਰਾਂ ਨਾਲ, ਉਹਦੀ ਜਿੰਨੀ ਨਿੰਦਾ ਕੀਤੀ ਜਾ ਸਕੇ ਓਨੀ ਥੋੜੀ ਆ।
ਬਿਲਕੁਲ। ਹੂੰ
ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਭਾਈ Amritpal Singh, ਮੈਂਬਰ ਪਾਰਲੀਮੈਂਟ ਹੈ।
ਹੂੰ
ਉਹਨੂੰ ਇਹ ਕਹਿਣਾ ਉਹਦੀ ਮਾਂ ਨੂੰ ਕਿ ਤੇਰੇ ਮੁੰਡੇ ਨੇ ਪੰਜਾਬ ਨੂੰ ਅੱਗ ਲਾਤੀ।
ਲਾਤੇ। ਹੂੰ
ਖਾਲਸਾ ਬਹੀਰ ਚਲਾਉਣੀ ਕੋਈ ਅੱਗ ਲਾਉਣਾ ਨਹੀਂ ਹੁੰਦਾ।
ਹੂੰ
ਤੇ ਉਹਨੇ ਨਸ਼ੇ ਛਡਾਉਣ ਲਈ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ। ਜੇ ਉਹਦੀ ਕੋਈ ਗਲਤੀ ਸੀ ਅਜਨਾਲੇ ਕਾਂਡ ਦੀ, ਉਹਦੇ ਖਿਲਾਫ ਅਜਨਾਲੇ 'ਚ ਪਰਚਾ ਦਰਜ ਹੋ ਗਿਆ ਤੇ ਉਹਨੂੰ ਜੇਲ੍ਹ ਅੰਮ੍ਰਿਤਸਰ ਦੀ ਦੇਣੀ ਚਾਹੀਦੀ ਸੀ।
ਬਿਲਕੁਲ। ਹੂੰ
ਉਹਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜਣ ਦਾ ਕੀ ਮਤਲਬ ਸੀ?
ਹੂੰ
ਪਰ ਬਦਕਿਸਮਤੀ ਇਹ ਕਿ ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਲੋਕ ਨੇ, ਭਾਵੇਂ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਸਾਰਿਆਂ ਨੇ ਭਾਈ Amritpal Singh ਦੀ ਕਿਰਦਾਰ ਕੁਸ਼ੀ ਕੀਤੀ ਹੈ ਔਰ ਸਾਰਿਆਂ ਨੇ ਉਹਦੀ ਗ੍ਰਿਫਤਾਰੀ ਕਰਵਾਉਣ ਲਈ ਰੋਲ ਅਦਾ ਕੀਤਾ।
ਜੀ ਕੀਤੀ, ਬਿਲਕੁਲ। ਹੂੰ
ਬਹੁਤ ਥੋੜੇ ਬੰਦੇ ਸੀ ਜਿਨ੍ਹਾਂ ਨੇ ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਵੀ ਇਹ ਧੱਕਾ ਹੈ, ਇਹ ਜ਼ੁਲਮ ਹੈ, ਸਾਡੇ ਨਾਲ ਤਾਂ ਉਸ ਕਿਸਮ ਦੇ ਹਾਲਾਤ ਨੇ।
ਬਿਲਕੁਲ
ਅਸੀਂ ਅੰਗਰੇਜ਼ ਦੇ ਰਾਜ ਵਿੱਚ ਵੀ ਕਾਲੇ ਪਾਣੀਆਂ 'ਚ ਰਹੇ, ਅਸੀਂ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਵੀ ਕਾਲੇ ਪਾਣੀਆਂ 'ਚ ਰਹੇ।
ਬਿਲਕੁਲ। ਹੂੰ
ਅੱਜ ਭਾਈ Amritpal Singh ਉਹਨੇ ਡਿਬਰੂਗੜ੍ਹ ਜੇਲ੍ਹ ਵਿੱਚ ਨੇ, ਤੇ ਉਹ ਇੱਕ ਕਿਸਮ ਦਾ ਕਾਲੇ ਪਾਣੀ ਹੈ ਜਿਹੜਾ ਮਤਲਬ ਜਿੱਥੇ ਉਹਨਾਂ ਨੂੰ ਬੰਦ ਕੀਤਾ ਗਿਆ।
ਹੂੰ ਜੀ ਜੀ।
ਸੋ ਮੈਂ ਇਹ ਸਮਝਦਾ ਕਿ ਧੱਕੇਸ਼ਾਹੀ ਹੈ, ਇਹਦੀ ਜਿੰਨੀ ਨਿੰਦਾ ਕੀਤੀ ਜਾ ਸਕੇ ਥੋੜੀ ਹੈ, ਕਰਨੀ ਚਾਹੀਦੀ ਹੈ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦੀ ਮਾਂ ਨਾਲ ਇਸ ਕਿਸਮ ਦਾ ਵਰਤਾਰਾ ਇੱਕ ਪੁਲਿਸ ਅਫਸਰ ਕਰੇ ਜਿਹੜਾ ਲੋਕਾਂ ਦਾ ਨੌਕਰ ਹੈ।
ਬਿਲਕੁਲ ਮੈਂ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੜਾ ਉਹਨਾਂ ਦੀ ਮਾਤਾ ਨੂੰ, ਭਾਈ Amritpal Singh ਦੀ ਮਾਤਾ ਨੂੰ ਇਹ ਸਿੱਧੇ ਤੌਰ ਤੇ ਕਹਿ ਦੇਣਾ ਵੀ ਤੁਸੀਂ ਪੈਸਾ ਇਕੱਠਾ ਕਰ ਲਿਆ, ਤੁਹਾਡੇ ਬੱਚੇ ਨੇ ਪੰਜਾਬ 'ਚ ਅੱਗ ਲਾਈ ਹੈ।
ਤੇ
ਸੋ ਇੱਕ ਇੰਨੇ ਉੱਚੇ ਅਹੁਦੇ ਦਾ ਅਧਿਕਾਰੀ ਜੋ ਆਮ ਤੌਰ ਤੇ ਜਾਂ ਆਮ ਲੋਕਾਂ ਨੂੰ ਇਸ ਤਰੀਕੇ ਦੇ ਸ਼ਬਦਾਵਲੀ ਵਰਤੇ, ਕਿੱਦਾਂ ਸਮਝਦੇ ਹੋ? ਕਿਉਂਕਿ ਕੀ ਪੁਲਿਸ ਦੇ ਕੋਲ ਅਜਿਹੇ ਕੋਈ ਐਵੀਡੈਂਸ ਹੋਣਗੇ ਕਿ ਭਾਈ Amritpal Singh ਹੋਰਾਂ ਨੇ ਇੰਨਾ ਫੰਡ ਇਕੱਠਾ ਕੀਤਾ ਜਾਂ ਉਹਨਾਂ ਦੇ ਪਰਿਵਾਰ ਨੇ ਪੈਸਾ ਇਕੱਠਾ ਕਰ ਲਿਆ, ਕੇਸ ਬੇਸਿਸ ਤੇ?
ਗੁਰਪ੍ਰੀਤ, ਮੈਂ
ਜੀ
ਮੈਂ ਅੱਜ ਇੱਕ ਪੋਸਟ ਲਿਖੀ ਆ, ਮੇਰੀ ਪੋਸਟ ਮਤਲਬ ਆਈ ਵੀ ਆ ਫੇਸਬੁੱਕ ਤੇ, ਮੈਂ ਉਹਦੇ ਤੇ ਲਿਖਿਆ ਵੀ ਪੰਜਾਬ ਦੀ ਸਰਕਾਰ ਨੂੰ ਬਿਨਾਂ ਦੇਰੀ ਇਸ ਪੁਲਿਸ ਅਫਸਰ ਨੂੰ ਸਸਪੈਂਡ ਕਰਨਾ ਚਾਹੀਦਾ, ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਨੋਟਿਸ ਲੈਣਾ ਚਾਹੀਦਾ ਰਾਜਨੀਤਿਕ ਪਾਰਟੀਆਂ ਨੂੰ ਇਸ ਘਟਨਾ ਦਾ।
ਜੀ ਹੂੰ
ਉਹ ਕਿਸ ਕਿਸਮ ਦਾ ਦੋਸ਼, ਮਤਲਬ ਉਹਨੂੰ ਕਿਹਨੇ ਅਧਿਕਾਰ ਦਿੱਤਾ ਕਿ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਚਾਰ ਲੱਖ ਵੱਧ ਵੋਟਾਂ ਤੋਂ ਵੱਧ ਲੈ ਕੇ ਜਿੱਤਿਆ ਹੋਵੇ, ਜਿਹਨੂੰ ਲੋਕਾਂ ਨੇ ਫਤਵਾ ਦਿੱਤਾ ਹੋਵੇ, ਤੇ ਪਹਿਲੀ ਤਾਂ ਗੱਲ ਉਹਦੇ ਨਾਲ ਇਹ ਧੱਕਾ ਕਿ ਉਹਨੂੰ ਪਾਰਲੀਮੈਂਟ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ ਹਾਂਜੀ।
ਇਹ ਇਹ ਜਿਹੜੀ ਹੈ ਮਤਲਬ ਹਿੰਦੂ ਬਾਦ ਜਿਹੜਾ ਉਹਨਾਂ ਦਾ ਕਿਤੇ ਨਾ ਕਿਤੇ ਮਤਲਬ ਉਹਨਾਂ ਦੀ ਸਾਜ਼ਿਸ਼ ਹੈ ਇਹ, ਉਹਦਾ ਰਾਹ ਰੋਕਣ ਦਾ ਯਤਨ ਕੀਤਾ ਜਾ ਰਿਹਾ।
ਹੂੰ ਹੂੰ
ਜਿਹੜੇ ਪੰਜਾਬ ਦੇ ਰਾਜਨੀਤਿਕ ਲੋਕ ਨੇ ਉਹ ਅਸਲ ਵਿੱਚ Amritpal ਤੋਂ ਇਸ ਕਰਕੇ ਡਰਦੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਨੌਜਵਾਨ ਜਦੋਂ ਆਏਗਾ ਨੌਜਵਾਨਾਂ ਦੀ ਅਗਵਾਈ ਕਰੇਗਾ ਤੇ ਉਹ ਰਾਜਨੀਤਿਕ ਬੰਦਿਆਂ ਦਾ ਰਾਹ ਰੋਕਣ ਦਾ ਯਤਨ ਕਰੇਗਾ।
ਹੂੰ ਬਿਲਕੁਲ। ਹੂੰ
ਉਹਨਾਂ ਦੇ ਦਿਮਾਗਾਂ ਵਿੱਚ ਇਹ ਗਲਤਫਹਿਮੀ ਬੜੀ ਹੋਈ ਹੈ, ਇਸ ਕਰਕੇ ਉਹ ਚਾਹੁੰਦੇ ਨੇ ਕਿ Amritpal ਕਦੇ ਬਾਹਰ ਨਿਕਲੇ ਹੀ ਨਾ।
ਹੂੰ ਹੂੰ
ਪਰ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਭਲਕੇ, ਇੱਕ ਨਾ ਇੱਕ ਦਿਨ ਉਹਨੇ ਆ ਹੀ ਜਾਣਾ ਤੇ ਜਿਹੜੀ ਤਪੱਸਿਆ ਉਹਨੇ ਕੀਤੀ ਹੈ ਉਹਨੂੰ ਅਗਵਾਈ ਕਰਨ ਦਾ ਮੌਕਾ ਅਵੱਸ਼ ਮਿਲੇਗਾ। ਤੇ ਮੈਂ ਇਹ ਸਮਝਦਾ ਕਿ ਪੰਜਾਬ ਦੀ ਸਰਕਾਰ ਨੂੰ ਐਸਪੀ Harpal Singh ਨੂੰ ਸਸਪੈਂਡ ਕਰਨਾ ਚਾਹੀਦਾ।
ਕਿਉਂਕਿ ਇੰਨੇ ਉੱਚ ਅਧਿਕਾਰੀ ਦੇ ਵੱਲੋਂ ਅਜਿਹਾ ਬਿਆਨ ਆਉਣਾ, ਕੀ ਸਮਝਦੇ ਹੋ ਕਿ ਕਿਸੇ ਵੀ ਹੋਰ ਪੋਲੀਟੀਕਲ ਪਾਰਟੀ ਦੇ ਤੁਸੀਂ ਜਾਂ ਕਹਿ ਲਓ ਕਿਸੇ ਵਿਰੋਧੀ ਧਿਰ ਦੇ ਆਗੂਆਂ ਦਾ ਕਿਸੇ ਦਾ ਕੋਈ ਖਾਸ ਕਰਕੇ ਬਿਆਨ ਆਇਆ ਨਹੀਂ ਇਸ ਚੀਜ਼ ਤੇ?
ਦੇਖੋ, ਅੱਜ ਹਾਲਾਤ ਇਹ ਨੇ ਕਿ ਸਾਰੇ ਜਿੰਨੇ ਪੋਲੀਟੀਸ਼ੀਅਨ ਨੇ ਸਾਰੇ ਚੋਰ ਨੇ, ਕਰਪਟ ਨੇ, ਲੁਟੇਰੀ ਬਿਰਤੀ ਵਾਲੇ ਲੋਕ ਨੇ।
ਹੂੰ
ਇਹ ਇਹ ਸਰਕਾਰ ਤੋਂ, ਪੁਲਿਸ ਤੋਂ ਡਰ ਗਏ, ਇਹਨਾਂ ਦੀ ਜ਼ਰੂਰਤ ਨਹੀਂ ਪੈਂਦੀ ਸੱਚ ਬੋਲਣ ਦੀ। ਇਹ ਬੋਲ ਨਹੀਂ ਰਹੇ, ਬੋਲ ਇਸ ਕਰਕੇ ਨਹੀਂ ਰਹੇ ਕਿਉਂਕਿ ਆਪ ਕਰਪਟ ਨੇ।
ਹੂੰ
ਇਹ ਕਰਪਟ ਲੋਕ ਕਦੇ ਸੱਚ ਨਹੀਂ ਬੋਲ ਸਕਦੇ ਹੁੰਦੇ, ਇਹਨਾਂ ਨੇ ਕਦੇ ਨਹੀਂ ਬੋਲਣਾ।
ਹੂੰ
ਮੇਰੇ ਤੋਂ ਬਗੈਰ ਕਿਸੇ ਬੰਦੇ ਦੀ ਸਟੇਟਮੈਂਟ ਨਹੀਂ ਆਈ ਇਹਦੇ ਇਹਦੇ ਇਸ ਮਸਲੇ ਦੇ ਉੱਤੇ।
ਨਹੀਂ ਆਈ, ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।